ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤਵਾ ਪਾਣੀ ਰੱਖਿਆ ਹੋਇਆ ਗਰਮ ਤੇ ਮੱਕੀ ਦਾ ਆਟਾ ਗੁੰਨ ਕੇ ਕਰ ਲਿਆ ਤਿਆਰ। ਬਣਾ ਰਹੇ ਹਾਂ ਜੀ ਮੱਕੀ ਦੀਆਂ ਰੋਟੀਆਂ। ਆਪਾਂ ਨਿਰੀ ਮੱਕੀ ਦੀਆਂ ਬਣਾਉਣ ਲੱਗੇ ਹਾਂ ਜੀ, ਵਿੱਚ ਕਣਕ ਦਾ ਆਟਾ ਆਪਾਂ ਨਹੀਂ ਮਿਕਸ ਕੀਤਾ। ਹੋਰ ਸੁਣਾਓ ਜੀ ਸਾਰੇ ਭੈਣ ਭਰਾ, ਕੀ ਹਾਲ ਚਾਲ ਆ ਜੀ? ਠੰਡ ਦੇ ਵਿੱਚ ਜੀ ਵਧੀਆ ਲੱਗਦੀਆਂ ਨੇ ਨਿਰੀ ਮੱਕੀ ਦੀਆਂ ਰੋਟੀਆਂ। ਆਪਾਂ ਨਾਲ ਦੀ ਨਾਲ ਸਾਰੇ ਪੇੜੇ ਕਰਕੇ ਕਰ ਲੈਂਦੇ ਹਾਂ ਤਿਆਰ। ਆਟਾ ਪਹਿਲਾਂ ਵੀ ਮਲ ਲਿਆ ਸੀ ਤੇ ਥੋੜ੍ਹਾ ਜਿਹਾ ਜਿਹਾ ਆਪਾਂ ਹੁਣ ਨਾਲ ਦੀ ਨਾਲ ਵੀ ਮਲ ਲਾਂਗੇ। ਜੀ ਰੋਟੀ ਦੀ ਸਾਈਡ ਆਪਾਂ ਕਰਤੀ ਚੇਂਜ, ਤਾਂ ਆਪਾਂ ਇੱਕ ਪੇੜਾ ਹੋਰ ਕਰਕੇ ਤਿਆਰ ਕਰ ਲਾਂਗੇ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਹਰ ਰੋਜ਼ ਵਧੀਆ ਵਧੀਆ ਕਮੈਂਟ ਕਰਦੇ ਨੇ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ। ਜਿਹੜੀ ਮੱਕੀ ਦੀ ਰੋਟੀ ਹੁੰਦੀ ਜਿਹੜੀ ਹੌਲੀ ਹੁੰਦੀ ਆ।
ਲੋ, ਸ਼ਾਮ ਦਾ ਟਾਈਮ ਆ, ਸ਼ਾਮ ਦੇ ਟਾਈਮ ਬਣਾਈਆਂ ਮੱਕੀ ਦੀਆਂ ਰੋਟੀਆਂ। ਆਪਾਂ ਤਵਾ ਚੱਕ ਕੇ ਨਹੀਂ ਰਾੜਾਂਗੇ, ਉੱਪਰੇ ਰਾੜ ਲਾਂਗੇ। ਇੱਕ ਰੋਟੀ ਬਣ ਗਈ ਆਪਣੀ, ਦੇ ਵਿੱਚ ਰੱਖ ਦਾਂਗੇ। ਆਪਾਂ ਅਗਲਾ ਪੇੜਾ ਵੀ ਕਰ ਲਾਂਗੇ ਤਿਆਰ। ਮੱਕੀ ਦੇ ਆਟੇ ਨੂੰ ਤਾਂ ਜਿੰਨਾ ਆਪਾਂ ਮਲਾਂਗੇ ਉਨਾ ਹੀ ਵਧੀਆ ਰੋਟੀ ਬਣਦੀ ਆ। ਨਾਲ ਬਣਾਈ ਹੈ ਜੀ ਮੂੰਗੀ ਮੋਠਾਂ ਦੀ ਦਾਲ। ਦਾਲ ਦੇ ਨਾਲ ਬਹੁਤ ਵਧੀਆ ਲੱਗਦੀਆਂ ਨੇ ਰੋਟੀਆਂ, ਸਾਗ ਦੇ ਨਾਲ, ਮੂੰਗੀ ਮੋਠਾਂ ਦੀ ਦਾਲ ਦੇ ਨਾਲ, ਜਾਂ ਆਲੂ ਗਾਜਰਾਂ ਹੋਣ ਜਾਂ ਗਾਡਰ ਗਾਜਰਾਂ ਹੋਣ, ਮਟਰ, ਉਹਦੇ ਨਾਲ ਵਧੀਆ ਲੱਗਦੀਆਂ ਨੇ। ਕਈ ਦਿਨ ਹੋ ਗਏ ਸੀਗੇ ਜੀ ਕਣਕ ਦੀਆਂ ਰੋਟੀਆਂ ਬਣਾਉਂਦੇ ਸੀ, ਚੱਲ ਚਲੋ ਅੱਜ ਬਣਾ ਲਈਏ ਮੱਕੀ ਦੀਆਂ। ਉਹ ਸੀਗਾ ਜੀ ਵਿਆਹ, ਦੋ ਤਿੰਨ ਦਿਨ ਵੀਡੀਓ ਨਹੀਂ ਬਣੀ ਹੈਗੀ, ਟਾਈਮ ਹੀ ਨਹੀਂ ਲੱਗਿਆ ਵੀਡੀਓ ਬਣਾਉਣ ਦਾ। ਰੋਟੀ ਬਣਾ ਕੇ ਰੱਖ ਲਈ। ਆਪਾਂ ਬਣਾ ਤਾਂ ਲੈਂਦੇ ਹਾਂ ਗੈਸ ਦੇ ਉੱਪਰ। ਮੱਕੀ ਦੀ ਰੋਟੀ ਚੁੱਲ੍ਹੇ 'ਤੇ ਵਧੀਆ ਬਣ ਜਾਂਦੀ ਆ, ਰੜ ਵੀ ਜਾਂਦੀ ਹੈ ਅਤੇ ਖਾਣ ਦੇ ਵਿੱਚ ਵੀ ਵਧੀਆ ਸਵਾਦ ਲੱਗਦੀ ਹੈ। ਸਾਰੇ ਭੈਣ ਭਰਾ ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਦੇਖਦੇ ਰਹੋ ਜੀ, ਪਿਆਰਾ ਜਿਹਾ ਸੋਹਣਾ ਜਿਹਾ ਕਮੈਂਟ ਜਿਵੇਂ ਤੁਸੀਂ ਡੇਲੀ ਕਰਦੇ ਹੋ ਉਸੇ ਤਰ੍ਹਾਂ ਕਮੈਂਟ ਕਰਦੇ ਰਹੋ। ਚਲੋ ਚੱਕ ਕੇ ਰਾੜ ਦੇਣਾ, ਫਿਰ ਜਿਹੜੀ ਗੈਸ ਆ ਉਹ ਡਾਇਰੈਕਟ ਰੋਟੀ ਦੇ ਵਿੱਚ ਚਲੀ ਜਾਂਦੀ। ਰੋਟੀ ਅਗਲੀ ਵੀ ਬਣਾ ਲੈਂਦੇ ਹਾਂ।
ਜਿੰਨਾ ਮਰਜ਼ੀ ਆਟਾ ਮਲ ਲਈਏ ਜੀ, ਜਿਹੜੀ ਮਿੱਟੀ ਮੱਟੀ ਦੀ ਨਿਰੀ ਮੱਕੀ ਦੀ ਹੁੰਦੀ ਆ ਰੋਟੀ ਤੇ ਮਾੜੇ ਮੋਟੇ ਜਿਹੇ ਕੰਢੇ ਤਿੜਨੇ ਲੱਗ ਜਾਂਦੇ ਨੇ। ਸਾਰੇ ਭੈਣ ਆਪਾਂ ਵੀ ਸਾਰੇ ਭੈਣ ਭਰਾਵਾਂ ਦੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਸਾਰਿਆਂ ਦੀ ਵੀਡੀਓ ਜਿਹੜੀ ਜੀ ਫੁੱਲ ਵਾਚ ਕਰਦੇ ਹੁੰਦੇ ਆ ਤੇ ਕਮੈਂਟ ਵੀ ਕਰਦੇ ਹੁੰਦੇ ਆ। ਲਓ ਜੀ, ਆਪਣੀ ਰੋਟੀ ਬਣ ਗਈ। ਅਗਲੀ ਰੋਟੀ ਹੈ ਜਿਹੜੀ ਤਵੇ ਤੇ ਪਾ ਦਾਂਗੇ। ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਕਰ ਲਾਂਗੇ ਜੀ ਤਿਆਰ। ਨਾਲ ਦੀ ਨਾਲ ਆਪਾਂ ਡੱਬੇ 'ਚ ਰੱਖ ਦਿੰਦੇ ਹੁੰਦੇ ਹਾਂ, ਨਹੀਂ ਫਿਰ ਠੰਡੀਆਂ ਹੋ ਜਾਂਦੀਆਂ ਨੇ। ਇੱਧਰ ਆਪਣੀ ਦਾਲ ਵੀ ਆਪਾਂ ਕਰ ਲੈਂਦੇ ਹਾਂ ਗਰਮ। ਬਸ ਆਪਣੀਆਂ ਦੋ ਕੁ ਰੋਟੀਆਂ ਰਹਿ ਗਈਆਂ। ਨਾਲ ਦੀ ਨਾਲ ਦਾਲ ਹੋ ਜੂਗੀ ਗਰਮ, ਦੋਏ ਕੰਮ ਹੋ ਜਾਣਗੇ। ਲਓ ਜੀ, ਆਪਾਂ ਰੋਟੀ ਸਾਈਡ ਆ ਉਹ ਵੀ ਚੇਂਜ ਕਰ ਦਾਂਗੇ। ਬਹੁਤ ਸੋਹਣੀਆਂ ਬਣ ਰਹੀਆਂ ਨੇ ਰੋਟੀਆਂ। ਆਪਾਂ ਗੈਸ ਇੱਧਰ ਥੋੜ੍ਹਾ ਜਿਹਾ ਘੱਟੇ ਰੱਖਿਆ, ਨਾਲ ਦੀ ਨਾਲ ਹੋ ਜਾਣਗੀਆਂ। ਬਹੁਤ ਸੋਹਣੀ ਰੋਟੀ ਬਣ ਰਹੀ ਹੈ। ਵੀ ਠੰਡ ਦੇ ਵਿੱਚ ਵਧੀਆ ਲੱਗਦੀਆਂ ਨੇ ਜੀ ਨਿਰੀ ਮੱਕੀ ਦੀ ਰੋਟੀ ਆ ਜਿਹੜੀ। ਗਰਮੀਆਂ ਦੇ ਵਿੱਚ ਆਪਾਂ ਨੂੰ ਮਿੱਸੀ ਵਧੀਆ ਲੱਗਦੀ ਆ, ਬੇਸਣ ਵਾਲੀ ਜਾਂ ਦਾਲ ਪਾ ਕੇ ਬਣਾ ਲੈਂਦੇ ਹੁੰਦੇ ਆ। ਜੇ ਸਵੇਰੇ ਸਵੇਰੇ ਬਣਾਈਏ ਫਿਰ ਤਾਂ ਆਪਾਂ ਦਹੀਂ ਦੇ ਨਾਲ ਲੈ ਲੈਂਦੇ ਹੁੰਦੇ। ਹੁਣ ਆਪਾਂ ਸ਼ਾਮ ਦਾ ਟਾਈਮ ਆ ਜੀ, ਸ਼ਾਮ ਦੇ ਵੱਜ ਗਏ ਛੇ।
ਬੰਦ ਕਰ ਦਿੰਦੇ ਹਾਂ ਜੀ ਗੈਸ। ਇੱਧਰ ਆਪਣੀ ਦਾਲ ਵੀ ਹੋ ਗਈ ਗਰਮ। ਟਾਈਮ ਲੱਗਦਾ ਜੀ ਰੋਟੀ ਨੂੰ, ਕਿਉਂਕਿ ਆਪਾਂ ਤਵਾ ਚੱਕ ਕੇ ਰੋਟੀ ਨਹੀਂ ਰਾੜਨੀ ਹੈਗੀ। ਜੇ ਤਵਾ ਚੱਕ ਕੇ ਰਾੜਨੀ ਹੁੰਦੀ ਫਿਰ ਜਲਦੀ ਹੋ ਜਾਂਦੀ। ਗੈਸ ਆਪਾਂ ਵਿੱਚ ਨੂੰ ਸਿਮ ਕਰਤਾ ਸੀ, ਇੱਕ ਦੋ ਵਾਰੀ ਫੁੱਲ ਤੇ ਕਰਤਾ ਸੀ। ਲਓ ਜੀ, ਇਹ ਮੱਕੀ ਦੀਆਂ ਰੋਟੀਆਂ ਬਣ ਕੇ ਤਿਆਰ ਨੇ। ਰੋਟੀਆਂ ਨੂੰ ਆਪਾਂ ਦੇਸੀ ਘਿਓ ਲਾਵਾਂਗੇ। ਕੋਈ ਕਿੰਨੀਆਂ ਵਧੀਆ ਆਪਣੀਆਂ ਰੋਟੀਆਂ ਹੋਈਆਂ ਨੇ ਬਣ ਕੇ ਤਿਆਰ। ਤੇ ਮੱਕੀ ਦੀ ਰੋਟੀ ਜਦੋਂ ਆਪਾਂ ਦੇਸੀ ਘਿਓ ਨਾਲ ਚੋਪੜ ਲੈਂਦੇ ਹਾਂ ਜਾਂ ਮੱਖਣ ਦੇ ਨਾਲ ਚੋਪੜਦੇ ਹਾਂ ਤਾਂ ਬਹੁਤ ਵਧੀਆ ਲੱਗਦੀਆਂ ਨੇ। ਉਹ ਵੀ ਜੀ ਰੋਟੀਆਂ ਆਪਣੀਆਂ ਬਣ ਕੇ ਤਿਆਰ ਨੇ।